ਖੰਨਾ ਸ਼ਹਿਰ ਦੇ ਨਰੋਤਮ ਨਗਰ ਵਿੱਚ ਬਿਜਲੀ ਬੋਰਡ ਦੇ ਕੁਝ ਮੁਲਾਜ਼ਮਾਂ ਵੱਲੋਂ ਦਰੱਖਤਾਂ ਨੂੰ ਅਣਅਧਿਕਾਰਤ ਕੱਟਿਆ ਗਿਆ ਹੈ। ਮਹੱਲਾ ਨਿਵਾਸੀਆਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਮਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਬਿਜਲੀ ਬੋਰਡ ਵੱਲੋਂ ਕੁਝ ਦਰੱਖਤਾਂ ਨੂੰ ਜੜ੍ਹ ਤੋਂ ਹੀ ਵੱਢ ਦਿੱਤਾ ਗਿਆ ਹੈ। ਬੜੀਆਂ ਕੋਸ਼ਿਸ਼ਾਂ ਦੇ ਬਾਵਜੂਦ ਚਾਰ ਪੰਜ ਸਾਲ ਦੀ ਮਿਹਨਤ ਨਾਲ ਇਹ ਦਰੱਖਤਾਂ ਨੂੰ ਪੁੱਤਾਂ ਵਾਂਗੂ ਪਾਲ ਕੇ ਬੜਾ ਕੀਤਾ ਸੀ।
Audio Jungle. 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 Audio Jungle.
Audio Jungle.
Doctor Inderjit.
ਇਹ ਕੀ ਮੈਟਰ ਹੈ ਜਿਹੜਾ ਤੁਸੀਂ ਇਕੱਠਾ ਹੋਇਆ?
ਮੈਟਰ ਤੇ ਇਕੱਠੇ ਅਸੀਂ ਤਾਂ ਹੋਏ ਆ ਵੀ ਨੌਤਮ ਨਗਰ ਇੱਕ ਖੰਨੇ ਦੀ ਬਹੁਤ ਅੱਛੀ ਲੋਕੈਲਿਟੀ ਹੈ। ਇੱਥੇ ਦੇ ਸਭ ਲੋਕਾਂ ਨੇ ਮਿਲ ਕੇ ਇਸ ਏਰੀਏ 'ਚ ਇੰਨੇ ਕੁ ਦਰਖਤ ਲਵਾਏ ਨੇ, ਇਹ ਏਰੀਆ ਦੇਖਣ ਯੋਗ ਹੈ ਗ੍ਰੀਨਰੀ ਦੇ ਹਿਸਾਬ ਨਾਲ। ਔਰ ਇਸ ਕੰਮ ਦੇ ਵਿੱਚ ਅਸੀਂ ਗਵਰਨਮੈਂਟ ਦੀ ਸਪੋਰਟ ਕਰ ਰਹੇ ਹਾਂ ਵੀ ਦਰਖਤ ਵੱਧ ਤੋਂ ਵੱਧ ਲਾਏ ਜਾਣ, ਪੋਲਿਊਸ਼ਨ ਘਟੇ, ਠੀਕ ਹੈ, ਆਕਸੀਜਨ ਵਧੇ। ਇੱਥੇ ਕੀ ਕੀਤਾ ਹੈ, ਬਿਜਲੀ ਬੋਰਡ ਵਾਲੇ ਅੱਜ ਆਏ, ਇੱਥੇ ਤਾਰਾਂ ਲੰਘਦੀਆਂ ਨੇ ਬਿਜਲੀ ਬੋਰਡ ਦੀਆਂ, ਅਸੀਂ ਉਹਨਾਂ ਦੇ ਨਾਲ ਆ। ਜਿਹੜੀ ਚਾਰ ਫੁੱਟ ਦੇ ਦਾਇਰੇ 'ਚ ਉਹ ਆਪਣੀਆਂ ਤਾਂ ਆਪਣਾ ਜਿਹੜੀਆਂ ਟਾਹਣੀਆਂ ਨੇ ਦਰਖਤਾਂ ਦੀਆਂ, ਉਹ ਵੱਢ ਸਕਦੇ ਨੇ। ਇਸ ਗੱਲ ਨੂੰ ਅਸੀਂ ਹਾਮੀ ਭਰਦੇ ਹਾਂ ਵੀ ਉਹਨਾਂ ਨੂੰ ਵੱਢਣੀਆਂ ਚਾਹੀਦੀਆਂ ਨੇ। ਪਰ ਇਹਨਾਂ ਨੇ ਕੀ ਕੀਤਾ, ਦਰਖਤ ਉਸ ਤੋਂ ਵੀ ਜ਼ਿਆਦਾ ਵੱਢੇ ਹੈਗੇ ਆ, ਟਾਹਣੀਆਂ ਵੱਡੀਆਂ ਜ਼ਿਆਦਾ ਵੱਢੀਆਂ ਨੇ ਤੇ ਨਾਲੇ ਜਿਹੜਾ ਹੈਗਾ ਇੱਕ ਦਰਖਤ ਦਾ ਜੜ ਤੋਂ ਹੀ ਵੱਢ ਦਿੱਤਾ ਹੈ, ਜੜ ਦੇ ਲਾਗਿਓਂ, ਠੀਕ ਹੈ ਨਾ। ਇਸ ਦੀ ਅਸੀਂ ਨਿੰਦਿਆ ਕਰਦੇ ਹਾਂ ਤੇ ਜੋ ਵੀ ਹੈ ਇਸ ਕੰਮ ਤੋਂ ਅੱਗੇ ਨਾ ਕੀਤਾ ਜਾਵੇ, ਸਾਡੀ ਇਹ ਬੇਨਤੀ ਹੈ।
ਡਾਕਟਰ ਸਾਹਿਬ, ਕਿੰਨੀ ਕੁ ਦੇਰ ਹੋ ਗਈ ਸੀ ਇਹ ਦਰਖਤ ਨੂੰ ਬੀਜੇ?
ਇਹਨੂੰ ਅਸੀਂ ਤਿੰਨ ਸਾਲ ਤੋਂ ਇਹਨੂੰ ਪਾਣੀ ਦੇ ਰਹੇ ਸੀਗੇ ਤੇ ਆਪਣੇ ਹੱਥਾਂ ਨਾਲ ਲਾਇਆ ਸੀਗਾ ਇਹ ਪੌਦਾ, ਸੜਕ ਦੇ ਉੱਪਰ ਲਾਇਆ ਸੀਗਾ। ਤੇ ਈਵਨ ਮੈਂ ਹੋਰ ਆਪਣੇ ਦੋਸਤਾਂ ਮਿੱਤਰਾਂ ਦੀ ਸਪੋਰਟ ਨਾਲ, ਆਪਣੇ ਡਰਾਈਵਰਾਂ ਦੀ, ਇੰਪਲਾਈਜ਼ ਦੀ ਸਪੋਰਟ ਨਾਲ ਇਹਨੂੰ ਵੱਡਾ ਕੀਤਾ ਸੀਗਾ। ਔਰ ਸਾਡਾ ਇਹ ਬੜੀ ਬੜੀ ਅਟੈਚਮੈਂਟ ਸੀ ਇਹ ਪੌਦੇ ਨਾਲ, ਜਿਹੜਾ ਕਿ ਇਹਨਾਂ ਨੇ ਵੱਢਿਆ ਅੱਜ।
ਤੇ ਲੋਕੀ ਏਦਾਂ ਜਿਵੇਂ ਦਰਖਤ ਕਈ ਲਗਾਉਣ ਦੀ ਮੇਨ ਕੋਸ਼ਿਸ਼ ਵੀ ਕਰਦੇ ਆ, ਔਰ ਕਈ ਲੋਕ ਹੁੰਦੇ ਉਹਨਾਂ ਨੂੰ ਪੱਟ ਕੇ ਚਲੇ ਜਾਂਦੇ ਆ। ਇਹੋ ਜਿਹੇ ਲੋਕਾਂ ਦੇ ਖਿਲਾਫ ਕੀ ਕਾਰਵਾਈ ਦੀ ਮੰਗ ਕਰਦੇ?
ਇਹ ਜਿਹੜੀ ਗਵਰਨਮੈਂਟ ਨੂੰ ਸੋਚਣਾ ਚਾਹੀਦਾ ਹੈਗਾ, ਇਹਨਾਂ ਨੂੰ ਸਮਝਾਉਣਾ ਚਾਹੀਦਾ ਹੈਗਾ ਤੇ ਆਪਣਾ ਜੋ ਵੀ ਹੈ ਇਹਦੇ 'ਤੇ ਆਪਣਾ ਇਸ ਗੱਲ ਦੀ ਅਸੀਂ ਪੂਰੀ ਨਿਖੇਧੀ ਕਰਦੇ ਹਾਂ।
ਜਸਪਾਲ ਸਿੰਘ।
ਕੀ ਮੈਟਰ ਹੈ ਜਿਹੜਾ ਦਰਖਤ ਦੀ ਕਟਾਈ ਕੀਤੀ ਗਈ?
ਮੈਟਰ ਇਹੀ ਹੈ, ਬਿਜਲੀ ਬੋਰਡ ਵਾਲਿਆਂ ਨੇ ਜਿਹੜੇ ਅੱਜ ਪਰਮਿਟ ਲਿਆ, ਨਜਾਇਜ਼ ਕਟਾਈ ਕੀਤੀ ਹੈ ਜਿਹੜੀ ਜਿਹਦੇ ਬਿਨਾਂ ਸਰ ਸਕਦਾ ਸੀਗਾ। ਤਾਰਾਂ ਜਿੱਥੇ ਤਾਰਾਂ ਨੇ ਉੱਥੋਂ ਕੱਟਣੇ ਚਾਹੀਦੇ ਨੇ, ਇਸ ਹੱਕ 'ਚ ਆ। ਪਰ ਜਿਹੜੇ ਨਜਾਇਜ਼ ਕੱਟੇ ਨੇ, ਜਿਹੜਾ ਇੱਕ ਤਿੰਨ ਤਿੰਨ ਚਾਰ ਫੁੱਟ ਛੱਡ ਕੇ ਨੀਚੇ ਬਾਕੀ ਉੱਪਰੋਂ ਤੋੜ ਹੀ ਦਿੱਤਾ, ਕੱਟਿਆ ਵੀ ਨਹੀਂ, ਤੋੜ ਹੀ ਦਿੱਤਾ, ਜਿਹੜਾ ਕਿ ਦੁਬਾਰਾ ਉੱਠਣ ਦੇ ਯੋਗ ਹੀ ਨਹੀਂ ਹੈ। ਇਹ ਬਿਲਕੁਲ ਗਲਤ ਕੀਤਾ ਹੈ। ਇਹ ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਅੱਗੋਂ ਵਾਸਤੇ ਇਹ ਕੁਝ ਨਹੀਂ ਹੋਣਾ ਚਾਹੀਦਾ। ਇਹ ਜ਼ਰੂਰ ਸਿਰਫ ਨਰੋਤਮ ਨਗਰ ਨਹੀਂ, ਕਿਧਰੇ ਵੀ ਨਹੀਂ ਹੋਣਾ ਚਾਹੀਦਾ।
ਲੋਕੀ ਤਾਂ ਵਾਤਾਵਰਨ ਬਚਾਉਣ ਵਾਸਤੇ ਦਰਖਤ ਲਗਾਉਣ ਦੇ ਮੁਹਿੰਮ ਚਲਾਉਂਦੇ ਨੇ, ਤੇ ਇਹੋ ਜਿਹੇ ਕਾਰਨਾਮੇ ਜੇ ਕੋਈ ਸਰਕਾਰੀ ਅਧਿਕਾਰੀ ਕਰਦਾ
ਪਰ ਤਾਂ ਉਹਦੇ ਲਈ ਬਹੁਤ ਗਲਤ ਹੈ ਇਹ। ਉਹਦੇ ਉਹਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਹੈ ਹੋਣੀ ਚਾਹੀਦੀ ਹੈ।
ਜਾਂ ਤੋੜਨ ਵਾਲੀ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਇਹ ਪ- ਸਾਰਾ ਅ, ਪ੍ਰਸ਼ਾਸਨ ਹੀ ਸਾਡਾ ਸਹਿਯੋਗ ਨਹੀਂ ਕਰਦਾ ਇਸ ਗੱਲ ਦੇ ਵਿੱਚ ਕਿ ਪਿੱਛੇ ਵੀ ਕ੍ਰਿਸ਼ਨਾ ਨਗਰ ਵੀ ਇੱਕ ਦਰਖਤ ਨੂੰ ਇਹੀ ਬਿਜਲੀ ਬੋਰਡ ਦੇ ਦੁਆਰਾ ਜਿਹੜਾ ਉਹ ਬਿਲਕੁਲ ਜੜ ਤੋਂ ਹੀ ਵੱਢ ਦਿੱਤਾ ਗਿਆ। ਇੱਥੇ ਵੀ ਇਹਨਾਂ ਦੀ ਦਰਖਤਾਂ ਦੀ ਟ੍ਰਿਮਿੰਗ ਕਰਕੇ ਸਰ ਸਕਦਾ ਸੀਗਾ, ਇਹਨਾਂ ਦੀ ਟ੍ਰਿਮਿੰਗ ਹੋ ਜਾਂਦੀ, ਤਾਰਾਂ ਤੋਂ ਬਚਾਅ ਕਰ ਲਿਆ ਜਾਂਦਾ, ਲੇਕਿਨ ਦਰਖਤ ਨੂੰ ਗੱਭੇ ਤੋਂ ਵੱਢ ਦੇਣਾ ਬੜੀ ਇੱਕ ਦ- ਮੰਦਭਾਗੀ ਇਹ ਗੱਲ ਆ, ਇਹ ਨਹੀਂ ਹੋਣੀ ਚਾਹੀਦੀ।
ਇਹੋ ਜਿਹੇ ਲੋਕਾਂ ਦੇ ਖਿਲਾਫ ਕਿਆ ਕਾਰਵਾਈ ਦੀ ਮੰਗ ਕਰਦੇ?
ਇਸ ਦੇ ਇਹੋ ਜਿਹੇ ਲੋਕਾਂ ਦੇ ਖਿਲਾਫ ਸਖਤ ਹੋਣਾ ਚਾਹੀਦਾ ਜੀ, ਸਖਤ ਕਾਰਵਾਈ ਹੋਣੀ ਚਾਹੀਦੀ ਆ ਵੀ ਜਿਹੜੇ ਲੋਕ ਇਦਾਂ ਦਾ ਇਹ ਕਰਦੇ ਆ। ਸਾਡੀਆਂ ਇਮੋਸ਼ਨਸ ਜੁੜੇ ਹੋਏ ਨੇ, ਅਸੀਂ ਆਪਣੇ ਹੱਥੀਂ ਇਹ ਦਰਖਤ ਲਾਏ ਹੋਏ ਨੇ, ਡਾਕਟਰ ਸਾਹਿਬ ਨੇ ਆਪਣੇ ਹੱਥੀਂ ਦਰਖਤ ਲਾਏ ਆ, ਇਹ ਇਹਨਾਂ ਦੇ ਇਮੋਸ਼ਨਸ ਨੇ, ਤਾਂ ਸਾਡੀਆਂ ਫੀਲਿੰਗਸ ਵੀ ਹਰਟ ਹੁੰਦੀਆਂ ਨੇ। ਇਹ ਵੀ ਜੇ ਕੋਈ ਬੰਦਾ ਕੁਦਰਤ ਨਾਲ ਤਾਂ ਜਿਹੜਾ ਖਿਲਵਾੜ ਹੈਗਾ ਹੈਗਾ ਹੀ ਆ, ਸਾਡੀਆਂ ਆਪਣੀਆਂ ਭਾਵਨਾਵਾਂ ਵੀ ਹਰਟ ਹੁੰਦੀਆਂ ਨੇ ਕੋਈ ਬੰਦਾ ਆ ਕੇ ਦਰਖਤ ਵੱਢ ਕੇ ਚਲੇ ਜਾਂਦਾ।
ਐਡਵੋਕੇਟ ਰਵੀ ਕੁਮਾਰ ਜੀ।
ਰਵੀ, ਜਿਹੜਾ ਇਹ ਦਰਖਤ ਕੱਟਿਆ ਗਿਆ, ਕੀ ਕਹਿਣਾ ਚਾਹੁੰਦੇ ਹੋ? ਬਾਰੇ?
ਦੇਖੋ, ਮੈਂ ਜਦ ਮੈਨੂੰ ਪਤਾ ਲੱਗਿਆ ਵੀ ਇੱਥੇ ਜਿਹੜਾ ਹੈਗਾ ਬਿਜਲੀ ਬੋਰਡ ਦੇ ਥੋੜ੍ਹਾ ਕੰਮ ਕਰ ਰਹੇ ਸੀ ਉਹ, ਤੇ ਚਲੋ ਜੇ ਹੈਗਾ ਸੀਗਾ ਤਾਂ ਇਹਨੂੰ ਥੋੜ੍ਹਾ ਛਾਂਗ ਦਿੱਤਾ ਜਾ ਸਕਦਾ ਸੀ, ਪਰ ਇਹ ਜੜੋਂ ਹੀ ਜਿਹੜਾ ਹੈਗਾ ਇਹਨੂੰ ਅ, ਅ, ਵੱਢਿਆ ਗਿਆ ਤੇ ਇਹ ਬਹੁਤ ਮਾੜੀ ਗੱਲ ਹੈ ਤੇ ਇਸ ਦੀ ਪੁਰਜੋਰ ਨਿੰਦਾ ਕਰਦੇ ਹਾਂ ਜੀ ਅਸੀਂ।
ਜਿੱਦਾਂ ਤੁਸੀਂ ਐਡਵੋਕੇਟ ਹੋ ਤੇ ਇਹਦੇ ਵਿੱਚ ਕੀ ਖਿਲਾਫ ਕਾਰਵਾਈ ਕੀ ਕੀਤੀ ਜਾ ਸਕਦੀ ਜਿਹਨੇ ਕੱਟਿਆ?
ਦੇਖੋ, ਗੱਲ ਇਹ ਹੈ ਵੀ ਕਾਨੂੰਨ ਮੁਤਾਬਕ ਤਾਂ ਇਹ ਗਲਤ ਹੈ ਤੇ ਜੋ ਜਿਹਨੇ ਵੀ ਇਹ ਕਾਨੂੰਨ ਦੀ ਉਲੰਘਣਾ ਕੀਤੀ ਆ ਤਾਂ ਉਹਦੇ ਖਿਲਾਫ ਕਾਰਵਾਈ ਤਾਂ ਬਣਦੀ ਆ ਤੇ ਤੇ ਪਰਚਾ ਜ਼ਰੂਰ ਬਣਦਾ, ਕਿਉਂਕਿ ਇਹ ਜਿਹੜਾ ਹੈਗਾ ਇਹ ਕਲੀਅਰਲੀ ਜਿਹੜਾ ਅਗੇਂਸਟ ਦਾ ਲਾਅ ਐਕਟ ਹੈ।
ਤੁਸੀਂ ਇਹਦੇ ਅੱਗੇ ਕਾਰਵਾਈ ਅੱਗੇ ਲੈ ਕੇ ਜਾਓਗੇ?
ਬਿਲਕੁਲ ਲੈ ਕੇ ਜਾਵਾਂਗੇ ਜੀ, ਸਾਰੇ ਇਕੱਠੇ ਆ ਤੇ ਅਸੀਂ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਹੈ ਤੇ ਅਧਿਕਾਰੀਆਂ ਦੇ ਨੌਲੇਜ ਲਿਆਵਾਂਗੇ। ਜੇ ਉਹ ਨਹੀਂ ਕਰਦੇ ਤਾਂ ਅੱਗੇ ਅਸੀਂ ਸੰਘਰਸ਼ ਕਰਕੇ ਡੈਫੀਨੇਟਲੀ ਇਹਨੂੰ ਅ, ਅੰਜਾਮ ਤੱਕ ਪਹੁੰਚਾਵਾਂਗੇ ਤੇ ਜਿਹੜੇ ਕਸੂਰਵਾਰ ਨੇ ਤੇ ਉਹਨਾਂ ਨੂੰ, ਜਿਨ੍ਹਾਂ ਨੇ ਕਾਨੂੰਨ ਦੀ ਉਲੰਘਣਾ ਕੀਤੀ ਆ, ਉਹਨਾਂ ਨੂੰ ਜਿਹੜੀ ਸਜ਼ਾ ਸਜ਼ਾ ਵੀ ਦਵਾਵਾਂਗੇ ਇਸ ਦੇ।